ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਗਨ ਦਮਾਮਾ ਬਾਜਿਓ, ਪਰਿਓ ਨੀਸਾਨੈ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਾਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਦਾਨ ਮਹਿੰਡਾ ਤਲੀ ਖਾਕ, ਜੇ ਮਿਲੈ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ, ਹੋਏ ਏਕ ਮਨ ਅਲਖ ਧਿਆਈਐ। ਫਲ ਤੇਵੇ ਹੋ ਪਾਈਐ, ਜੇਵੇ ਹੀ ਕਾਰ ਕਮਾਈਐ। ਜੇ ਹੋਵੈ ਪੂਰਬ ਲਿਖਿਆ, ਤਾ ਧੂੜ ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ। ਜੇ ਹੋਵੈ ਪੂਰਬ ਲਿਖਿਆ, ਤਾ ਧੂੜ ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਦੇ ਤਰਸ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਆਪ ਸੰਗਤ ਨੇ ਦਸਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਆਏ ਹਨ, ਉਹਨਾਂ ਦੀ ਵਿਚਾਰ ਆਪ ਜੀਆਂ ਨੇ ਸਰਵਣ ਕੀਤੀ, ਜਿਸ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਰਾਏ ਬੁਲਾਰ ਦੇ ਪ੍ਰਤੀ ਜੋ ਉਪਦੇਸ਼ ਬਖਸ਼ਿਆ। ਰਾਏ ਬੁਲਾਰ ਨੇ ਬੇਨਤੀ ਕੀਤੀ ਸੀ ਕਿ ਮੈਂ ਰਾਜਾ ਹਾਂ ਤੇ ਜਿਹੜਾ ਮੇਰਾ ਬਿਰਤੀ ਹੈ, ਮੇਰੀ ਬਿਰਤੀ ਹੈ, ਉਹ ਰਾਜਿਆਂ ਵਾਲੀ ਹੈ ਤੇ ਇਸ ਸੰਸਾਰ ਦਾ ਸੱਚ ਦੱਸਣਾ ਕਰੋ।
ਤੋ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ, ਇਸ ਸੰਸਾਰ ਤੇ ਰਾਜੇ ਤੇ ਉਹਨਾਂ ਰਾਜਿਆਂ ਦੀ ਜਿਹੜੀ ਪਰਜਾ ਏ, ਸਾਰਾ ਸੰਸਾਰ ਹੀ, ਸਾਰੀ ਧਰਤੀ ਤੇ ਜਿਤਨਾ ਵੀ ਸੋਨਾ ਚਾਂਦੀ ਪਹਿਨਣ ਵਾਲੇ ਕੱਪੜੇ ਹਨ, ਇਹ ਸਾਰੇ ਹੀ, ਤੇ ਇਹ ਜਿਹੜਾ ਸਰੀਰ ਹੈ, ਇਹ ਜਿਹੜਾ ਰੂਪ ਹੈ, ਇਹ ਸਾਰਾ ਹੀ ਨਾਸ਼ਵਾਨ ਹੈ, ਕੁਛ ਵੀ ਨਹੀਂ ਰਹਿਣ ਵਾਲਾ ਇਸ ਸੰਸਾਰ ਤੇ। ਤੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਕਿ ਇਸ ਸੰਸਾਰ ਤੇ ਫਿਰ ਕਿਸ ਦੇ ਨਾਲ ਜਿਹੜੀ ਦੋਸਤੀ ਕਰੀਏ, ਕਿਉਂਕਿ ਸਾਰਾ ਜਗਤ ਹੀ ਚੱਲਣਹਾਰ ਹੈ। ਇਹ ਕਿਸ ਪ੍ਰਕਾਰ ਹੈ, ਸੰਸਾਰ ਕਿਸ ਪ੍ਰਕਾਰ ਝੂਠਾ ਹੈ। ਤੋ ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ ਅਖੀਰਲੀ ਪੰਕਤੀ ਦੇ ਅੰਦਰ ਕਿ ਪ੍ਰਮਾਤਮਾ ਤੋਂ ਬਗੈਰ ਸਾਰੇ ਝੂਠੇ ਨੇ। ਇਹਨਾਂ ਨੇ ਪ੍ਰਮਾਤਮਾ ਨੂੰ ਵਿਸਾਰ ਦਿੱਤਾ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਪ੍ਰਮਾਤਮਾ ਦੇ ਨਾਮ ਤੋਂ ਬਗੈਰ ਇਹ ਸਾਰੇ ਝੂਠੇ ਨੇ, ਪ੍ਰਮਾਤਮਾ ਦਾ ਨਾਮ ਹੀ ਇਹਨਾਂ ਦੇ ਕੋਲ ਨਹੀਂ ਹੈ। ਜੇ ਪ੍ਰਮਾਤਮਾ ਦਾ ਨਾਮ ਹੈ ਤੇ ਇਹ ਸਾਰਾ ਸੰਸਾਰ ਹੀ ਸੰਸਾਰ ਸੱਚਾ ਲੱਗਣ ਲੱਗ ਪੈਂਦਾ ਏ, ਕਿਉਂਕਿ ਪ੍ਰਮਾਤਮਾ ਦੇ ਨਾਮ ਦੇ ਨਾਲ ਹੀ ਮਨੁੱਖ ਨੂੰ ਗਿਆਨ ਹੋਣਾ ਏ। ਇਹ ਪਤਾ ਲੱਗਣਾ ਹੈ ਕਿ ਕਿਸ ਪ੍ਰਕਾਰ ਜਿਹੜਾ ਮਨੁੱਖ ਹੈ ਇਹ ਸੰਸਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਏ ਤੇ ਦੁਖੀ ਹੋ ਰਿਹਾ ਏ। ਇਹ ਪ੍ਰਮਾਤਮਾ ਦੇ ਨਾਮ ਦੇ ਨਾਲ ਹੀ ਮਨੁੱਖ ਨੂੰ ਗਿਆਨ ਹੋਣਾ ਏ। ਜਿੰਨਾ ਚਿਰ ਤੱਕ ਪ੍ਰਮਾਤਮਾ ਦਾ ਨਾਮ ਨਹੀਂ ਹੈ ਮਨੁੱਖ ਦੇ ਕੋਲ, ਓਨਾ ਚਿਰ ਤੱਕ ਅਗਿਆਨ ਦਾ ਪਰਦਾ ਮਨੁੱਖ ਦੇ ਹਿਰਦੇ ਤੇ, ਮਨੁੱਖ ਦੀ ਮੱਤ ਤੇ ਪਿਆ ਰਹਿਣਾ ਏ। ਓਨਾ ਚਿਰ ਤੱਕ ਇਹ ਸਾਰਾ ਜਿਹੜਾ ਸੰਸਾਰ ਹੈ ਉਹਦੇ ਨਾਲ ਮਨੁੱਖ ਦੀ ਪ੍ਰੀਤੀ ਰਹਿਣੀ ਹੈ, ਕਿਉਂਕਿ ਜਿਹੜਾ ਮਨੁੱਖ ਹੈ ਇਹਨਾਂ ਪ੍ਰੀਤੀ ਦੇ ਵਿੱਚ ਹੀ ਫਸਿਆ ਹੋਇਆ, ਇਹ ਸੰਸਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਇਹ ਦੁਖੀ ਹੋ ਰਿਹਾ ਹੈ। ਇਸ ਕਰਕੇ ਇਹ ਪਰਮਾਤਮਾ ਦਾ ਨਾਮ ਨਹੀਂ ਹੈ ਤੇ ਇਸ ਕਰਕੇ ਇਹ ਸਾਰਾ ਸੰਸਾਰ ਉਹਨਾਂ ਦੇ ਲਈ ਝੂਠਾ ਏ। ਤੇ ਜੇ ਪਰਮਾਤਮਾ ਦਾ ਨਾਮ ਕੋਲ ਆ ਗਿਆ ਤੇ ਸਾਰਾ ਹੀ ਜਿਹੜਾ ਸੰਸਾਰ ਹੈ ਸੱਚਾ ਲੱਗਣ ਲੱਗ ਪੈਣਾ ਏ। ਕਿਸ ਪ੍ਰਕਾਰ ਕਿ ਇਹ ਜਿਹੜਾ ਸੰਸਾਰ ਹੈ ਇਹ ਸਰੋਤ ਹੈ ਕਿਸ ਚੀਜ਼ ਦਾ? ਇਹ ਮਨੁੱਖਾ ਜਨਮ ਨੂੰ ਸਫਲਾ ਕਰਨ ਦਾ। ਤੇ ਇਹ ਮਨੁੱਖਾ ਜਨਮ ਸਫਲਾ ਕਰਨਾ ਮਨੁੱਖ ਦੇ ਹੱਥ ਦੇ ਵਿੱਚ ਹੈ, ਕਿਉਂਕਿ ਜਿਹੜਾ ਮਨੁੱਖ ਹੈ ਜੇ ਪਰਮਾਤਮਾ ਦਾ ਨਾਮ ਨਹੀਂ ਜਪਦਾ, ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਨਹੀਂ ਹੈ, ਤੇ ਉਹ ਵੀ ਜਿਹੜੀ ਜੂਨੀ ਭੋਗ ਰਿਹਾ ਹੈ। ਤੇ ਜਿਹੜੀ ਜੂਨੀਆਂ ਹਨ ਉਹ ਤੇ ਪਸ਼ੂ ਵੀ ਭੋਗ ਰਹੇ ਨੇ। ਪਸ਼ੂ ਜਿਹੜੇ ਹਨ ਉਹ ਜੂਨਾਂ ਵੀ ਭੋਗ ਰਹੇ ਨੇ, ਪਰ ਉਹਨਾਂ ਦੇ ਕੋਲ ਇੰਨੀ ਮੱਤ ਨਹੀਂ ਹੈ ਕਿ ਉਹ ਪਰਮਾਤਮਾ ਦਾ ਨਾਮ ਜਪਣ, ਪਰਮਾਤਮਾ ਦਾ ਨਾਮ ਜਪ ਕੇ ਇਹ ਸੰਸਾਰ ਤੇ ਆਇਆ ਹੋਇਆ ਸਫਲਾ ਕਰ ਲੈਣ।
ਇਸ ਪ੍ਰਕਾਰ ਤੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਸ ਸੰਸਾਰ ਤੇ ਆਇਆ ਹੋਇਆ ਸਫਲ ਉਸ ਮਨੁੱਖ ਦਾ ਹੋਣਾ ਹੈ ਜਿਹਨੇ ਪ੍ਰਮਾਤਮਾ ਦਾ ਨਾਮ ਜਪਿਆ। ਤੇ ਜੇ ਪਸ਼ੂਆਂ ਦੀ ਬਿਰਤੀ ਐਸੀ ਹੈ, ਪਸ਼ੂ ਬਿਰਤੀ ਹੈ ਤੇ ਪਸ਼ੂ ਨਾਮ ਨਹੀਂ ਜਪਦੇ, ਆਪਣਾ ਆਇਆ ਹੋਇਆ ਸਫਲ ਨਹੀਂ ਕਰਦੇ, ਉਹ ਜੂਨਾਂ ਭੋਗ ਰਹੇ ਨੇ। ਤੇ ਜੇ ਫਿਰ ਮਨੁੱਖ ਨਹੀਂ ਨਾਮ ਜਪਦਾ ਤੇ ਫਿਰ ਮਨੁੱਖ ਦੀ ਵੀ ਹਾਲਤ ਹੀ ਉਸੇ ਪ੍ਰਕਾਰ ਦੀ ਹੈ। ਮਨੁੱਖ ਜੇ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਏ, ਪ੍ਰਮਾਤਮਾ ਤੋਂ ਦੂਰ ਹੈ, ਤੇ ਪਸ਼ੂ ਦੇ ਵਿੱਚ ਤੇ ਮਨੁੱਖ ਦੇ ਵਿੱਚ ਕੋਈ ਫਰਕ ਨਹੀਂ ਹੈ। ਤੋ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਕਰਤੂਤ ਪਸ਼ੂ ਕੇ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਲੋਕ ਪਚਾਰਾ ਹੀ ਕਰੀ ਜਾ ਰਹੇ ਨੇ, ਦਿਨ ਰਾਤ ਆਪਣਾ ਗੁਜ਼ਾਰਾ ਹੀ ਕਰੀ ਜਾ ਰਹੇ ਨੇ, ਪਰ ਕਰਤੂਤਾਂ ਸਾਰੀਆਂ ਪਸ਼ੂ ਵਾਲੀਆਂ ਹਨ। ਤੇ ਇਸ ਕਰਕੇ ਵਿਦਵਾਨਾਂ ਨੇ ਵੀ ਕਿਹਾ ਏ, ਨਿੰਦਰਾ ਭੋਜਨ ਭੋਗ ਭੈ ਇਹ ਪਸ਼ੂ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ ਗਿਆਨ ਬਿਨਾ ਪਸ ਜਾਨ। ਕਹਿੰਦੇ ਮਨੁੱਖ ਨੂੰ ਵੀ ਨੀਂਦ ਆਉਂਦੀ ਹੈ ਤੇ ਪਸ਼ੂਆਂ ਨੂੰ ਵੀ ਨੀਂਦ ਆਉਂਦੀ ਹੈ। ਮਨੁੱਖ ਵੀ ਭੋਜਨ ਛਕਦਾ ਏ ਤੇ ਪਸ਼ੂ ਵੀ ਭੋਜਨ ਛਕਦੇ ਨੇ। ਮਨੁੱਖ ਨੂੰ ਵੀ ਡਰ ਹੈ ਦੂਜੀ ਵਸਤੂਆਂ ਦਾ ਤੇ ਪਸ਼ੂਆਂ ਨੂੰ ਵੀ ਡਰ ਹੈ। ਮਨੁੱਖ ਵੀ ਭੋਗ ਰਿਹਾ ਏ ਤੇ ਪਸ਼ੂ ਵੀ ਭੋਗ ਰਹੇ ਨੇ। ਤੇ ਇਹ ਸਾਰਾ ਕੁਝ ਮਨੁੱਖ ਦੇ ਵਿੱਚ ਤੇ ਪਸ਼ੂ ਦੇ ਵਿੱਚ ਸਮਾਨ ਹੈ, ਤੇ ਫਿਰ ਵੱਖਰਾ ਕੀ ਹੈ? ਤੇ ਉਹ ਕਹਿੰਦੇ ਨਰਨ ਗਿਆਨ ਨਿਜ ਅਧਿਕਤਾ, ਗਿਆਨ ਦੀ ਜਿਹੜੀ ਅਧਿਕਤਾ ਏ, ਗਿਆਨ ਦਾ ਜਿਹੜਾ ਵਾਧਾ ਏ, ਉਹ ਮਨੁੱਖ ਦੇ ਵਿੱਚ ਹੈ, ਪਸ਼ੂ ਦੇ ਵਿੱਚ ਨਹੀਂ ਹੈ। ਤੇ ਜੇ ਗਿਆਨ ਨਹੀਂ ਹੈ ਮਨੁੱਖ ਨੂੰ ਤੇ ਫਿਰ ਪਸ਼ੂ ਦੇ ਵਿੱਚ ਤੇ ਮਨੁੱਖ ਦੇ ਵਿੱਚ ਕੋਈ ਜ਼ਿਆਦਾ ਅੰਤਰ ਨਹੀਂ ਹੈ। ਆਪਾਂ ਇਹ ਕਹਿ ਸਕਦੇ ਹਾਂ ਜਿਹੜਾ ਬਿਨਾਂ ਸਿੰਗਾਂ ਤੋਂ ਦੋ ਲੱਤਾਂ ਵਾਲਾ ਜਿਹੜਾ ਪਸ਼ੂ ਹੈ ਉਹ ਮਨੁੱਖ ਹੈ, ਜੇ ਮਨੁੱਖ ਨੂੰ ਗਿਆਨ ਨਹੀਂ ਹੈ। ਤੇ ਇਸ ਕਰਕੇ ਇਹ ਗਿਆਨ ਵੀ ਕਿਸ ਚੀਜ਼ ਦਾ ਹੋਣਾ ਏ? ਦੋ ਗਿਆਨ, ਇੱਕ ਦੁਨਿਆਵੀ ਗਿਆਨ, ਇੱਕ ਅਧਿਆਤਮਿਕ ਗਿਆਨ। ਦੁਨਿਆਵੀ ਗਿਆਨ ਤੇ ਜਿੱਥੇ ਕੰਮ ਆਉਣਾ ਏ, ਉੱਥੇ ਨਾਲ ਨਾਲ ਅਧਿਆਤਮਿਕ ਗਿਆਨ ਵੀ ਮਨੁੱਖ ਨੂੰ ਚਾਹੀਦਾ ਏ, ਕਿਉਂਕਿ ਜਿੱਥੇ ਅਧਿਆਤਮਿਕ ਗਿਆਨ ਨੇ ਕੰਮ ਆਉਣਾ, ਉੱਥੇ ਦੁਨਿਆਵੀ ਗਿਆਨ ਨੇ ਕੰਮ ਨਹੀਂ ਆਉਣਾ। ਅਧਿਆਤਮਿਕ ਭਾਵ ਅਧਿਆਤਮ ਦਾ ਗਿਆਨ, ਪਰਮਾਤਮਾ ਦੇ ਨਾਮ ਦਾ ਗਿਆਨ, ਪਰਮਾਤਮਾ ਦੇ ਨਾਮ ਦਾ ਅਭਿਆਸ ਕਰਨ ਦੇ ਨਾਲ, ਅਧਿਆਸ ਕਰਨ ਦੇ ਨਾਲ ਜਿਹੜਾ ਗਿਆਨ ਪ੍ਰਾਪਤ ਹੋਣਾ ਹੈ ਉਹ ਗਿਆਨ ਉਹ ਮਨੁੱਖ ਨੂੰ ਜ਼ਰੂਰੀ ਹੈ। ਤੋ ਇੱਥੇ ਆਇਆ ਹੋਇਆ ਸਫਲ ਕਿਹੜਾ ਹੈ? ਤੋ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਆਇਆ ਸਫਲ ਤਾਹੂ ਕੋ ਗਨੀਐ, ਜਾਸ ਨਿਮਖ ਸਿਮਰਤ ਹਰ ਭੰਨੀਐ। ਜਿਹੜੇ ਨਿਮਖ ਮਾਤਰ, ਨਿਮਖ ਦਾ ਸਮਾਂ ਹੁੰਦਾ ਏ ਅੱਖ ਝਮਕਣ ਤੋਂ ਵੀ ਘੱਟ ਸਮਾਂ, ਓਨੇ ਸਮੇਂ ਦੇ ਵਿੱਚ ਵੀ ਪਰਮਾਤਮਾ ਨੂੰ ਯਾਦ ਰੱਖਦੇ ਨੇ। ਹੁਣ ਆਪਾਂ ਕਵਾਂਗੇ ਕਿ ਇੰਨਾ ਚਿਰ ਤੱਕ ਪਰਮਾਤਮਾ ਦਾ ਨਾਮ ਕਿਸ ਪ੍ਰਕਾਰ ਯਾਦ ਰੱਖਣਾ ਹੈ? ਤੋ ਜਦੋਂ ਅਰਦਾਸ ਬੇਨਤੀ ਹੁੰਦੀ ਹੈ, ਉਦੋਂ ਇੱਕ ਬਚਨ ਆਉਂਦਾ ਏ, ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿੰਨ ਵਾਰ ਵਾਹਿਗੁਰੂ ਆਉਂਦਾ ਏ। ਉਹਦਾ ਕੀ ਅਰਥ ਹੈ? ਉਹਦਾ ਅਰਥ ਇਹ ਹੈ ਕਿ ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ। ਮਨ ਕਰਕੇ ਵੀ ਵਾਹਿਗੁਰੂ ਨੂੰ ਚੇਤਾ ਰੱਖਣਾ ਏ ਤੇ ਬਚਨਾਂ ਕਰਕੇ ਵੀ ਵਾਹਿਗੁਰੂ ਨੂੰ ਚੇਤੇ ਰੱਖਣਾ ਏ ਤੇ ਕਰਮਾਂ ਕਰਕੇ ਵੀ ਚੇਤੇ ਰੱਖਣਾ ਏ। ਇਹਨੂੰ ਕਹਿੰਦੇ ਨਿਮਖ, ਭਾਵ ਹਰ ਸਮੇਂ ਪ੍ਰਮਾਤਮਾ ਨੂੰ ਚੇਤੇ ਰੱਖਣਾ, ਯਾਦ ਰੱਖਣਾ। ਹੁਣ ਜਦੋਂ ਮਨ ਦੇ ਵਿੱਚ ਭੈੜੇ ਫੁਰਨੇ ਨਾ ਆਉਣ ਤੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਰਵੇ ਤੇ ਮਨ ਕਰਕੇ ਪ੍ਰਮਾਤਮਾ ਨੂੰ ਯਾਦ, ਬਚਨਾਂ ਕਰਕੇ ਮਨੁੱਖ ਮਾੜੇ ਬਚਨ ਨਾ ਬੋਲੇ, ਚੰਗੇ ਬਚਨ ਬੋਲੇ ਤੇ ਫਿਰ ਤਾਂ ਵੀ ਪ੍ਰਮਾਤਮਾ ਯਾਦ, ਕਰਮਾਂ ਕਰਕੇ ਮਾੜੇ ਕਰਮ ਨਾ ਕਰੇ, ਪੁੰਨ ਦਾਨ ਕਰੇ, ਚੰਗੇ ਕਰਮ ਕਰੇ। ਇਸ ਪ੍ਰਕਾਰ ਪ੍ਰਮਾਤਮਾ ਨੂੰ ਯਾਦ ਰੱਖੇ। ਜੇ ਪ੍ਰਮਾਤਮਾ ਦਾ ਨਾਮ ਯਾਦ ਹੈ, ਫਿਰ ਉਹਦਾ ਆਇਆ ਹੋਇਆ ਸਫਲ ਹੈ ਤੇ ਇਹ ਸੰਸਾਰ ਫਿਰ ਝੂਠ ਨਹੀਂ ਹੈ, ਨਾਸ਼ਵਾਨ ਨਹੀਂ ਹੈ। ਆਇਆ ਹੋਇਆ ਸਫਲ ਹੋ ਜਾਵੇਗਾ ਮਨੁੱਖ ਦਾ ਤੇ ਫਿਰ ਇਹ ਸੰਸਾਰ ਵੀ ਜਿਹੜਾ ਸੱਚ ਹੈ ਜੋ ਇਸ ਸੰਸਾਰ ਦਾ, ਉਹ ਮਨੁੱਖ ਨੂੰ ਪਤਾ ਲੱਗ ਜਾਵੇਗਾ। ਜੋ ਇਹ ਦਿਸ ਰਿਹਾ ਹੈ ਉਹ ਸੱਚ ਨਹੀਂ ਹੈ, ਜੋ ਸੱਚ ਹੈ ਉਹ ਦਿਸ ਨਹੀਂ ਰਿਹਾ ਮਨੁੱਖ ਨੂੰ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਤੇ ਸੱਚ ਤਾਂ ਹੀ ਜਾਣਿਆ ਜਾ ਸਕਦਾ ਏ ਜੇ ਮਨੁੱਖ ਦਾ ਹਿਰਦਾ ਸੱਚਾ ਹੋਵੇਗਾ, ਤਾਂ ਹੀ ਮਨੁੱਖ ਦੇ ਅੰਦਰੋਂ ਕੂੜ ਦੀ ਮੈਲ, ਜਿਹੜੀ ਝੂਠ ਦੀ ਮੈਲ ਹੈ, ਉਤਰੇਗੀ ਜੇ ਮਨੁੱਖ ਦਾ ਹਿਰਦਾ ਸੱਚਾ ਹੋਵੇਗਾ। ਤੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਤਾਂ ਹੀ ਉਹ ਜਿਹੜਾ ਮਨੁੱਖ ਹੈ ਨਿਰਮਲ ਹੋਵੇਗਾ ਤੇ ਇਹਦੇ ਨਾਲ ਸੱਚ ਦੇ ਨਾਲ ਫਿਰ ਪ੍ਰੇਮ ਕਰਨਾ ਪਵੇਗਾ ਤੇ ਪਰਮਾਤਮਾ ਦਾ ਫਿਰ ਨਾਮ ਨਾ ਸੁਣਨ ਦੇ ਨਾਲ, ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਹੀ ਮਨੁੱਖ ਦੇ ਹਿਰਦੇ ਦੇ ਵਿੱਚ ਆਨੰਦ ਆ ਜਾਵੇਗਾ, ਭਾਵ ਗਿਆਨ ਦੀ ਸੱਤਵੀਂ ਅਵਸਥਾ, ਤੁਰੀਆ ਪਦ ਦੀ ਜਿਹੜੀ ਪ੍ਰਾਪਤੀ ਮਨੁੱਖ ਨੂੰ ਹੋ ਜਾਵੇਗੀ। ਇਹਦੇ ਨਾਲ ਨਾਲ ਫਿਰ ਮਨੁੱਖ ਦੇ ਕੋਲ ਜੇ ਸੱਚ ਹੋਵੇਗਾ ਤੇ ਆਤਮਾ ਦੀ ਪਰਮਾਤਮਾ ਦੇ ਨਾਲ ਮਿਲਾਪ ਦੀ ਜਿਹੜੀ ਜੁਗਤੀ ਹੈ ਉਹ ਵੀ ਹੋਣੀ ਚਾਹੀਦੀ ਹੈ। ਆਪਣੀ ਸਰੀਰ ਰੂਪੀ ਧਰਤੀ ਨੂੰ ਸਾਧਣ ਦਾ ਵੀ ਮਨੁੱਖ ਦੇ ਕੋਲ ਜੁਗਤੀ ਹੋਣੀ ਚਾਹੀਦੀ ਹੈ, ਵਿੱਚ ਪਰਮਾਤਮਾ ਦਾ ਨਾਮ ਬੀਜਣ ਦੀ ਵੀ ਜੁਗਤੀ ਹੋਣੀ ਚਾਹੀਦੀ ਹੈ। ਸੱਚਾ ਤਾਂ ਹੀ ਜਾਣਿਆ ਜਾ ਸਕਦਾ ਏ, ਸੱਚ ਤਾਂ ਹੀ ਜਾਣਿਆ ਜਾ ਸਕਦਾ ਏ ਜੇ ਸਿੱਖ ਸੱਚੀ ਮੱਤ, ਚੰਗੀ ਮੱਤ ਲਵੇ।
ਦਇਆ ਕਰਨਾ ਸਿੱਖ ਲਵੇ ਤੇ ਸਤਿਗੁਰੂ ਤੋਂ ਪੁੱਛ ਕੇ ਆਪਣੇ ਕਾਰਜ ਕਰੇ, ਸਤਿਗੁਰੂ ਸਾਹਿਬ ਜੀਆਂ ਦੇ ਹੁਕਮ ਦੇ ਚੱਲੇ, ਤੇ ਸੱਚ ਫਿਰ ਐਸਾ ਮੰਤਰ ਹੈ, ਐਸਾ ਔਖਦ ਹੈ, ਐਸੀ ਦਵਾਈ ਹੈ ਜਿਹੜਾ ਮਨੁੱਖ ਦੇ ਹਿਰਦੇ ਦੇ ਵਿੱਚੋਂ ਪਾਪ ਨੂੰ ਕੱਢ ਦਿੰਦਾ ਹੈ, ਜਿਹੜਾ ਪਾਪ ਖਤਮ ਕਰ ਦਿੰਦਾ ਏ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਸਾਨੂੰ ਉਹਨਾਂ ਸਿੱਖਾਂ ਦੇ ਦਰਸ਼ਨ ਕਰਾਓ ਜਿਨ੍ਹਾਂ ਦੇ ਸੱਚ ਪੱਲੇ ਸੱਚ ਹੈ, ਜਿਨ੍ਹਾਂ ਨੇ ਸੱਚ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਏ। ਅੱਗੇ ਸਤਿਗੁਰੂ ਸਾਹਿਬ ਜੀ ਪੌੜੀ ਦੇ ਰਾਹੀਂ ਜੋ ਬਚਨ ਕਰਦੇ ਹਨ, ਆਓ ਉਸ ਦੀ ਵਿਚਾਰ ਦੇ ਨਾਲ ਜੁੜੀਏ ਜੀ। ਪੌੜੀ ਦਾਨ ਮਹਿੰਡਾ ਤਲੀ ਖਾਕ। ਹੁਣ ਅੱਗੇ ਸਤਿਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਪੌੜੀ ਦੇ ਰਾਹੀਂ ਸਮਝਾਉਣ ਦਾ ਯਤਨ ਕਰਦੇ ਨੇ ਕਿ ਪ੍ਰਮਾਤਮਾ ਦੇ ਅੱਗੇ ਬੇਨਤੀ ਕਿਸ ਪ੍ਰਕਾਰ ਕਰਨੀ ਹੈ। ਤਾਂ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਦਾਨ ਮਹਿੰਡਾ, ਮਹਿੰਡਾ ਕਹਿੰਦੇ ਮੈਨੂੰ, ਤਲੀ ਕਹਿੰਦੇ ਜਿਹੜੀ ਪੈਰ ਦੀ ਤਲੀ ਹੁੰਦੀ ਹੈ, ਖਾਕ ਕਹਿੰਦੇ ਨੇ ਖਾਕ ਭਾਵ ਜਿਹੜੀ ਉਸਨੂੰ ਧੂੜ ਲੱਗੀ ਹੋਈ ਹੈ, ਜੇ ਮਿਲੈ ਤਾਂ ਮਸਤਕ ਲਾਈਐ। ਸਤਿਗੁਰੂ ਸਾਹਿਬ ਜੀ ਬਚਨ ਕਰਦੇ ਕਿ ਜਿਹੜਾ ਸਾਧੂ ਸੰਤ ਨੇ, ਪਰਮਾਤਮਾ ਦੇ ਨਾਮ ਜਪਣ ਵਾਲੇ, ਪਰਮੇਸ਼ਰ ਦੇ ਪਿਆਰੇ ਸ਼ਾਂਤ ਚਿੱਤ ਮਹਾਤਮ ਮਹਾਂਪੁਰਸ਼ ਜਿਹੜੇ ਹਨ, ਉਹਨੇ ਉਹਨਾਂ ਦੇ ਪੈਰਾਂ ਦੀ ਤਲੀਆਂ ਨੂੰ ਜਿਹੜੀ ਧੂੜ ਲੱਗੀ ਹੋਈ ਹੈ, ਜੇ ਸਾਨੂੰ ਮਿਲ ਜਾਵੇ ਤੇ ਕੀ ਕਰਾਂਗੇ? ਜੇ ਮਿਲੈ ਤਾਂ ਮਸਤਕ ਲਾਈਐ, ਜੇ ਸਾਨੂੰ ਮਿਲੇ ਤੇ ਅਸੀਂ ਉਹ ਧੂੜ ਨੂੰ ਆਪਣੇ ਮੱਥੇ ਦੇ ਨਾਲ ਲਾਵਾਂਗੇ। ਇਸੇ ਪ੍ਰਕਾਰ ਇਹ ਜਿਹੜੀਆਂ ਵੱਡੀਆਂ ਨਦੀਆਂ ਭਾਰਤ ਦੇ ਅੰਦਰ ਮੰਨੀਆਂ ਜਾਂਦੀਆਂ ਨੇ, ਗੰਗਾ, ਜਮਨਾ, ਸਰਸਵਤੀ, ਤੇ ਇਹ ਵੀ ਸ਼ਾਂਤ ਚਿੱਤ ਮਹਾਤਮ ਮਹਾਂਪੁਰਸ਼ਾਂ ਦੀ ਜਿਹੜੀ ਧੂੜ ਨੂੰ ਲੋਚਦੇ ਨੇ। ਕਿਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ ਏ, ਗੰਗਾ ਜਮਨਾ ਸਰਸਵਤੀ ਤੇ ਉਦਰ ਕਰੈ ਧੂਰ ਮੰਗੈ ਸਾਧੂ ਕੀ ਤਾਈ। ਤੋ ਇਸ ਪ੍ਰਕਾਰ ਸਾਧੂਆਂ ਦੇ ਚਰਨਾਂ ਦੀ ਜਿਹੜੀ ਧੂੜ, ਉਹ ਗੰਗਾ ਜਮਨਾ ਸਰਸਵਤੀ ਜਿਹੜੀਆਂ ਵੱਡੀਆਂ ਵੱਡੀਆਂ ਨਦੀਆਂ ਨੇ, ਉਹ ਵੀ ਮੰਗਦੀਆਂ ਨੇ। ਕਿਸ ਪ੍ਰਕਾਰ ਇੱਕ ਸਾਖੀ ਆਉਂਦੀ ਹੈ, ਇੱਕ ਮਹਾਪੁਰਸ਼ ਸੀ, ਉਹ ਨਾ ਗੰਗਾ ਨਦੀ ਦੇ ਕੰਢੇ ਤੇ ਰਹਿੰਦਾ ਸੀ ਤੇ ਇੱਕ ਦਿਨ ਇੱਕ ਗੰਗਾ ਨਦੀ ਤੇ ਇਸ਼ਨਾਨ ਕਰਨ ਵਾਸਤੇ ਬਹੁਤ ਦੂਰੋਂ ਚੱਲ ਕੇ ਆ ਰਿਹਾ ਸੀ ਕੋਈ ਸਾਧੂ। ਜਦੋਂ ਉਹ ਚੱਲ ਕੇ ਆ ਰਿਹਾ ਸੀ ਤੇ ਉਹਨੇ ਕੀ ਵੇਖਿਆ, ਜਿਹੜਾ ਸਾਧੂ ਹੈ ਉਹ ਗੰਗਾ ਨਦੀ ਦੇ ਕੰਢੇ ਤੇ ਕੁਟੀਆ ਪਾ ਕੇ ਤੇ ਰਹਿ ਰਿਹਾ ਹੈ। ਤੋ ਉਸ ਪ੍ਰਕਾਰ ਤੇ ਉਹ ਜਦੋਂ ਵੇਖਣ ਵਾਸਤੇ ਆਇਆ ਸਾਧੂ ਦੇ ਕੋਲ, ਸੋਚਿਆ ਉਸਨੇ ਕਿ ਸਾਧੂ ਰੋਜ਼ ਹੀ ਗੰਗਾ ਤੇ ਇਸ਼ਨਾਨ ਕਰਦਾ ਹੋਵੇਗਾ, ਬੜਾ ਇਹਨੂੰ ਆਨੰਦ ਬੱਝਿਆ ਏ ਤੇ ਇਸ ਦੇ ਕੋਲ ਹੀ ਮੈਂ ਰਾਤ ਗੁਜ਼ਾਰਾਂ ਤੇ ਅੰਮ੍ਰਿਤ ਵੇਲੇ ਉੱਠ ਕੇ ਤੇ ਇਸ਼ਨਾਨ ਕਰਾਂਗਾ। ਰਾਤ ਉਹ ਜਿਹੜਾ ਸਾਧੂ ਰਹਿੰਦਾ ਸੀ ਗੰਗਾ ਨਦੀ ਦੇ ਕੰਢੇ ਤੇ, ਉਸ ਕੋਲ ਦੂਸਰਾ ਸਾਧੂ ਆ ਗਿਆ। ਉੱਥੇ ਆਣ ਕੇ ਤੇ ਉਹਨੇ ਰਾਤ ਗੁਜ਼ਾਰੀ। ਜਦੋਂ ਰਾਤ ਨੂੰ ਸੌਣ ਲੱਗੇ ਤੇ ਸਾਧੂ ਨੂੰ ਬਚਨ ਕੀਤਾ ਕਿ ਸਵੇਰੇ ਤੁਸੀਂ ਕਿੰਨੇ ਕੁ ਵਜੇ ਗੰਗਾ ਨਦੀ ਤੇ ਇਸ਼ਨਾਨ ਕਰਨ ਵਾਸਤੇ ਜਾਣਾ ਏ? ਤੋ ਅੱਗਿਓਂ ਜਿਹੜਾ ਸਾਧੂ ਉੱਥੇ ਰਹਿੰਦਾ ਸੀ ਉਹਨੇ ਕਿਹਾ ਮੈਂ ਤੇ ਨਹੀਂ ਜਾਣਾ। ਉਹ ਕਹਿੰਦੇ ਤੁਸੀਂ ਗੰਗਾ ਨਦੀ ਦੇ ਕੰਢੇ ਤੇ ਰਹਿੰਦੇ ਤੇ ਇਸ਼ਨਾਨ ਨਹੀਂ ਕਰਦੇ? ਕਹਿੰਦੇ ਮੈਂ ਕਦੀ ਇਸ਼ਨਾਨ ਕਰਨ ਗਿਆ ਹੀ ਨਹੀਂ। ਉਹ ਬੜਾ ਹੈਰਾਨ ਕਿ ਸਾਧੂ ਨੇ ਤੇ ਕਿਹਾ ਕਿ ਦੂਜਾ ਅਸੀਂ ਇਸ਼ਨਾਨ ਕਰਨ ਵਾਸਤੇ ਨਹੀਂ ਜਾਣਾ ਤੇ ਮੈਂ ਇੰਨੀ ਦੂਰੋਂ ਇਸ਼ਨਾਨ ਕਰਨ ਵਾਸਤੇ ਆਇਆ ਹਾਂ। ਉਸੇ ਪ੍ਰਕਾਰ ਉਹ ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਅੰਮ੍ਰਿਤ ਵੇਲੇ ਕੀ ਵੇਖਿਆ? ਤਿੰਨ ਚਿੱਟੀਆਂ ਗਾਵਾਂ, ਗੰਗਾ, ਜਮਨਾ ਤੇ ਸਰਸਵਤੀ, ਤਿੰਨੇ ਨਦੀਆਂ ਗਾਵਾਂ ਦਾ ਗਾਵਾਂ ਦਾ ਰੂਪ ਧਾਰ ਕੇ ਜਦੋਂ ਉਹ ਮਹਾਤਮ ਮਹਾਂਪੁਰਸ਼ ਇਸ਼ਨਾਨ ਕਰ ਰਿਹਾ ਸੀ, ਉਹਨਾਂ ਦੇ ਜਿਹੜਾ ਸਰੀਰ ਤੋਂ ਜਿਹੜਾ ਜਲ ਉਤਰ ਰਿਹਾ ਸੀ ਉਹ ਛਕ ਰਹੀਆਂ ਸਨ। ਇਸ ਪ੍ਰਕਾਰ ਉਹ ਵੇਖ ਕੇ ਬੜਾ ਹੈਰਾਨ ਹੋਇਆ, ਸੋਚਿਆ ਕਿ ਇਹ ਜਿਹਦੇ ਇਸ਼ਨਾਨ ਕਰਨ ਦੇ ਲਈ ਮੈਂ ਇੰਨੇ ਦੂਰੋਂ ਆਇਆ ਹੈ, ਉਹ ਤੇ ਆਪ ਸਾਧੂਆਂ ਮਹਾਤਮਾ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜੀ ਲੈ ਰਹੀਆਂ ਨੇ। ਤਾਂ ਉਸ ਪ੍ਰਕਾਰ ਜਿਹੜੀ ਗੰਗਾ, ਜਮਨਾ, ਸਰਸਵਤੀ, ਇਹ ਜਿਹੜੀਆਂ ਵੱਡੀਆਂ ਵੱਡੀਆਂ ਨਦੀਆਂ ਹਨ, ਇਹ ਵੀ ਆਣ ਕੇ ਸਾਧੂ ਦੀ ਧੂੜ ਮੰਗਦੀਆਂ ਨੇ, ਸਾਧੂ ਦੇ ਚਰਨਾਂ ਦੀਆਂ ਧੂੜ ਮੰਗਦੀਆਂ ਨੇ ਇਹ ਨਦੀਆਂ ਵੀ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ, ਕਿ ਜੇ ਸਾਨੂੰ ਸਾਧੂ ਮਹਾਤਮ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜੀ ਮਿਲ ਜਾਵੇ ਆਪਣੇ ਅਸੀਂ ਮਸਤਕ ਦੇ ਨਾਲ ਲਾਉਣਾ ਕਰਾਂਗੇ। ਕੂੜਾ ਲਾਲਚ ਛੱਡੀਐ ਹੋਏ ਏਕ ਮਨ ਅਲਖ ਧਿਆਈਐ। ਤੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਕਿ ਮਨ ਦੇ ਜਿਹੜਾ ਕੂੜਾ ਲਾਲਚ ਹੈ, ਜਿਹੜਾ ਝੂਠਾ ਲਾਲਚ ਹੈ, ਦੁਨਿਆਵੀ ਚੀਜ਼ਾਂ ਦਾ ਲਾਲਚ ਹੈ, ਇਸ ਨੂੰ ਛੱਡ ਕੇ ਕੂੜਾ ਲਾਲਚ ਛੱਡੀਐ ਹੋਏ ਇੱਕ ਮਨ ਅਲਖ ਧਿਆਈਏ, ਇੱਕ ਮਨ ਦੇ ਨਾਲ ਅਲਖ ਜਿਹੜਾ ਲਖਣ ਤੋਂ ਰਹਿਤ ਪਰਮਾਤਮਾ ਹੈ ਉਸ ਨੂੰ ਧਿਆਉਣਾ ਕਰੀਏ। ਫਲ ਤੇਵੇ ਹੋ ਪਾਈਐ ਜਿਵੇ ਹੀ ਕਾਰ ਕਮਾਈਐ, ਕਿਉਂਕਿ ਮਨੁੱਖ ਨੂੰ ਫਲ ਉਹੀ ਪ੍ਰਾਪਤ ਹੋਣਾ ਏ ਜਿਹੋ ਜਿਹੀ ਮਨੁੱਖ ਕਾਰ ਕਰੇਗਾ। ਜਿਸ ਪ੍ਰਕਾਰ ਦੀ ਮਨੁੱਖ ਕਾਰ ਕਰਦਾ ਏ ਉਸੇ ਪ੍ਰਕਾਰ ਦਾ ਜਿਹੜਾ ਉਹਨੂੰ ਫਲ ਪ੍ਰਾਪਤ ਹੁੰਦਾ ਏ। ਜੇ ਚੰਗੇ ਕੰਮ ਕਰੇਗਾ ਤੇ ਅੱਗੇ ਚੰਗਾ ਫਲ ਪ੍ਰਾਪਤ ਹੋ ਜਾਵੇਗਾ, ਜੇ ਮਾੜੇ ਕਰੇਗਾ ਤੇ ਮਾੜਾ ਫਲ ਪ੍ਰਾਪਤ ਹੋਊਗਾ।
ਜੇ ਹੋਵੈ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਜੇ ਮਨੁੱਖ ਦੇ ਮੱਥੇ ਦੇ ਭਾਗ ਚੰਗੇ ਨੇ, ਜੇ ਪੂਰਬਲੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਏ, ਤੇ ਫੇਰ ਹੀ ਉਹਨਾਂ ਨੂੰ ਸਾਧੂ ਮਹਾਤਮ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਹੁੰਦੀ ਹੈ। ਮਤ ਥੋੜੀ ਸੇਵ ਗਵਾਈਐ, ਤੇ ਉਹਨਾਂ ਦੀ ਧੂੜ ਪ੍ਰਾਪਤ ਕਰਕੇ ਜਿਹੜੀ ਥੋੜੀ ਮੱਤ ਹੈ, ਭੈੜੀ ਮੱਤ ਹੈ, ਉਹ ਦੂਰ ਕਰਕੇ ਤੇ ਇਸ ਪ੍ਰਮਾਤਮਾ ਦੀ ਸੇਵਾ ਕਰਕੇ, ਉਹਨਾਂ ਸਾਧੂ ਮਹਾਤਮਾ ਦੀ ਸੇਵਾ ਕਰਕੇ ਥੋੜੀ ਮੱਤ ਜਿਹੜੀ ਭੈੜੀ ਮੱਤ ਹੈ ਉਹ ਫਿਰ ਦੂਰ ਹੋ ਜਾਂਦੀ ਹੈ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਸਾਧੂ ਮਹਾਤਮਾ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜ ਮੰਗਣੀ ਚਾਹੀਦੀ ਹੈ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਹਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਜੇ ਹੋਵੈ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ, ਮਤ ਥੋੜੀ ਸੇਵ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।